ਅਸ਼ਟਪਦੀ।
ਹਾਂ,
ਜਬ ਆਕਾਰ ਏਕ ਕਛੂ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ।
ਜਬ ਆਕਾਰ ਕਛੂ ਨਾ ਦਿਸੇਤਾ, ਜਦ ਇਹਦਾ ਆਕਾਰ ਹੀ ਕੋਈ ਨਹੀਂ ਸੀ, ਜਨਮ ਹੀ ਨਹੀਂ ਸੀ ਲਿਆ ਇਹਨੇ, ਇਹ ਪਾਪ ਪੁੰਨ ਕਿਵੇਂ ਕਰ ਸਕਦਾ ਸੀ ਕੋਈ? ਫਿਰ ਤੁਸੀਂ ਕਹਿੰਦੇ ਹੋ ਵੀ ਪਾਪ ਪੁੰਨ ਦਾ ਲੇਖਾ ਦੇਣਾ ਹੈ ਇੱਥੇ, ਇਹ ਤਾਂ ਗੱਲ ਹੀ ਝੂਠ ਹੋ ਗਈ। ਫਿਰ ਉਹ ਪਾਪ ਪੁੰਨ ਤਾਂ ਜਦੇ ਕਰੂਗਾ ਜਾਂ ਸਰੀਰ ਧਾਰਨ ਕਰੂਗਾ, ਸਰੀਰ ਜੋ ਮਿਲਿਆ ਨਹੀਂ। ਪਾਪ ਪੁੰਨ ਕਦ ਕਰ ਲਿਆ ਨੇ, ਕਿਹੜੇ ਵੇਲੇ ਕਰ ਲਿਆ? ਸੁਪਨੇ 'ਚ ਕਰ ਲਿਆ। ਜਿਹੜਾ ਉਹਨਾਂ ਨੇ ਇਹ ਥਿਊਰੀ ਪਹਿਲਾਂ ਬਣਾਈ ਹੈ ਪਾਪ ਪੁੰਨ ਦਾ ਲੇਖਾ ਦੇਣਾ ਹੈ ਇੱਥੇ, ਇਹੀ ਝੂਠ ਹੈ ਉਹਨਾਂ ਦਾ, ਪਹਿਲਾ ਹੀ ਸਵਾਲ ਹੈ ਝੂਠ ਹੈ। ਮਨਮੁਖ ਮੁੱਢੋਂ ਭੁੱਲਿਆ ਵਿੱਚ ਲੱਭ ਲੋਭ, ਇਹ ਮੁੱਢੋਂ ਹੀ ਪਹਿਲੇ ਕਦਮੇ ਝੂਠ ਬੋਲਤਾ ਇਹਨਾਂ ਨੇ। ਜਿਨ੍ਹਾਂ ਨੇ ਮੱਤ ਬਣਾਈ ਹੈ, ਪਹਿਲੀ ਗੱਲ ਝੂਠੀ ਹੈ ਇਹਨਾਂ ਦੀ, ਜਿਹੜੇ ਕਹਿੰਦੇ ਨੇ ਪਾਪ ਪੁੰਨ ਦਾ ਲੇਖਾ ਦੇਣਾ ਹੈ। ਸਵਾਲ ਪੰਜਵੇਂ ਪਾਤਸ਼ਾਹ ਨੇ ਖੜਾ ਕੀਤਾ ਕਿ ਜਦ ਇਹਦੇ ਕੋਈ ਸਰੀਰ ਹੀ ਨਹੀਂ ਸੀ, ਪਾਪ ਪੁੰਨ ਕਿਵੇਂ ਕਰ ਸਕਦਾ ਸੀ ਇਹ? ਇਹ ਦੱਸੋ। ਅੱਜ ਤੱਕ ਇਹਦਾ ਜਵਾਬ ਨਹੀਂ ਦਿੱਤਾ ਕਿਸੇ ਨੇ, ਲੇਕਿਨ ਪਾਪ ਪੁੰਨ ਦਾ ਪ੍ਰਚਾਰ ਫਿਰ ਕਰੀ ਜਾਂਦੇ ਨੇ। ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਇਸੇ ਇਸੇ ਅਸ਼ਟਪਦੀ ਦਾ ਪ੍ਰਚਾਰ ਰੋਜ਼ ਪਾਠ ਕਰਦੇ ਨੇ ਸੰਤ, ਲੇਕਿਨ ਪਾਪ ਪੁੰਨ ਦਾ ਪ੍ਰਚਾਰ ਫਿਰ ਕਰਦੇ ਨੇ। ਕੌਣ ਹੋਏ ਇਹ? ਇਹ ਸੰਤ ਕੌਣ ਹੋਏ? ਬਲੈਕਮੇਲਰ ਹੋਏ Gurmat. ਇਹ ਉਹ ਧੜੇ ਚੋਂ ਨੇ ਜਿਹੜਾ ਧੜਾ Gurmat ਦੇ ਖਿਲਾਫ ਪ੍ਰਚਾਰ ਕਰਦਾ ਸੀ ਮੀਣਿਆਂ ਦਾ। ਇਹ ਮੀਣੇ ਨੇ ਸਾਰੇ, ਪੜ੍ਹਦੇ ਕੁਝ ਹੋਰ ਨੇ, ਪ੍ਰਚਾਰ ਕੁਝ ਹੋਰ ਕਰਦੇ ਨੇ। Gurbani Guru ਕੁਝ ਹੋਰ ਕਹਿੰਦਾ, ਪ੍ਰਚਾਰ ਬਦਲਾ ਕੇ ਕਰਦੇ ਨੇ ਪੰਡਤ ਵਾਲਾ। ਤੁਸੀਂ ਕਿਵੇਂ ਪ੍ਰਚਾਰ ਕਰ ਸਕਦੇ ਹੋ ਪਾਪ ਪੁੰਨ ਦਾ? Gurbani ਦਾ ਮੰਨਦੇ ਨਹੀਂ।
ਪਿਛਲੇ ਕਰਮਾਂ ਦਾ ਫਲ ਵੀ ਕਹਿੰਦੇ ਨੇ ਜੀ।
ਪਿਛਲੇ ਕਰਮ ਕਰੂਗਾ ਜੇ ਸਰੀਰ ਹੋਊਗਾ ਤਾਂ ਹੀ ਕਰੂਗਾ।
ਪਹਿਲਾਂ ਹੀ ਕਿਵੇਂ ਮਿਲਿਆ ਸੀ ਫਿਰ?
ਪਹਿਲੇ ਪਹਿਲਾ ਜਨਮ ਕਿਵੇਂ ਹੋਇਆ? ਸਵਾਲ ਤਾਂ ਹੈ, ਪਹਿਲਾ ਜਨਮ ਕਿਵੇਂ ਹੋਇਆ? ਰਵਿਦਾਸ ਨੇ ਕਿਹਾ ਸੀ ਕਰਮ ਬੱਧ ਤੁਮ ਜੀ ਕਹਿਤ ਹੋ। ਇਹੀ ਨਹੀਂ ਪੰਜਵੇਂ ਪਾਤਸ਼ਾਹ ਨੇ ਕਿਹਾ, ਪਹਿਲਾਂ ਰਵਿਦਾਸ ਦਾ ਕਿਹਾ ਹੋਇਆ, ਪਹਿਲਾਂ Kabir ਦਾ ਕਿਹਾ ਹੋਇਆ, ਉਸੇ ਗੱਲ ਨੂੰ ਅੱਗੇ ਵਧਾਇਆ ਗੁਰੂਆਂ ਨੇ। ਕਰਮ ਬੱਧ ਤੁਮ ਜੀ ਕਹਿਤ ਹੋ, ਕਰਮ ਹੈ ਕਿਨ ਜੀਉ ਦੀਨ ਲੈ। ਜਾਂ ਜੀ ਜੀਓ ਸੀ ਜਦੋਂ ਦੇਹ ਹੈ ਨਹੀਂ ਸੀ, ਉਦੋਂ ਇਹਨੂੰ ਕਰਮ ਕਿੱਥੋਂ ਮਿਲਿਆ? ਜੇ ਕਰਮ ਕੋਲੇ ਨਹੀਂ ਤਾਂ ਲੇਖਾ ਕਾਹਦਾ ਦੇਣਾ? ਕਰਮ ਨਾਲ ਬੰਨਿਆ ਕਿਹਨੇ ਇਹਨੂੰ?
ਪੰਡਤ ਨੇ।
ਬੰਨਿਆ ਝੂਠ ਨੇ, ਫਰਜ਼ੀ ਗੱਲ ਹੈ ਬਿਲਕੁਲ। Gurbani ਹੁਣ ਜਨਮ ਕੀ ਤੋਂ ਮੰਨਦੀ ਹੈ? ਸਵਾਲ ਇਹ ਹੋ ਗਿਆ।
ਕਰਮ ਤੋਂ ਜਨਮ ਨਹੀਂ ਹੈ। ਜਨਮ ਕਿਹੜੀ ਚੀਜ਼ ਤੋਂ? ਉਹ ਕਰਮ ਦਾ ਇਲਾਜ ਕਰ ਰਹੀ ਹੈ। ਦੇਖੋ, ਜਿਹੜਾ ਕਰਮ ਤੋਂ ਜਨਮ ਹੁੰਦਾ, ਕਰਮ ਦਾ ਇਲਾਜ ਕਰ ਰਹੇ ਨੇ। ਕਰਮ ਦਾ ਇਲਾਜ ਕੀ ਕਰਦੇ ਨੇ? ਦਾਨ ਪੁੰਨ। ਕਰਮ ਦਾ ਇਲਾਜ ਕੀ ਹੈ? ਦਾਨ ਪੁੰਨ, ਨਾਲ ਮੋਟਾ ਮੋਟਾ ਪੂਜਾ ਪਾਠ, ਪੂਜਾ ਪਾਠ। ਉਹ ਦਾਨ ਪੁੰਨ ਕੌਣ ਖਾਂਦਾ? ਪੰਡਤ। ਉਹਨੇ ਆਪਣਾ ਸਾਧਨ ਬਣਾ ਲਿਆ ਆਮਦਨ ਦਾ। ਉਹੀ ਸਾਧਨ ਅਸੀਂ ਮੰਨੀ ਬੈਠੇ ਹਾਂ, ਅਖੰਡ ਪਾਠ ਕਰਾਉਨੇ ਹਾਂ। ਸਾਰਾ ਸਿਸਟਮ ਪੰਡਤ ਵਾਲਾ, ਸਾਰੇ ਸਿਸਟਮ ਪੰਡਤ ਵਾਲਾ। Gurmat ਕੀ ਤੋਂ ਮੰਨਦੀ ਹੈ ਜਨਮ? ਸਵਾਲ ਇਹ ਹੈ। Gurmat ਮੰਨਦੀ ਹੈ ਜਨਮ ਭਰਮ ਤੋਂ। ਭਰਮੇ ਭੂਲਾ
ਇਹਦੇ ਭਾਵੇਂ
ਉਹ ਮੰਨਦੇ ਨੇ ਵਿਕਾਰ ਪੰਜ ਪਿੱਛੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ Kabir ਮੰਨਦਾ ਛੇ, Gurmat ਮੰਨਦੀ ਹੈ ਛੇ। ਉਹ ਆ ਕੇ ਹਉਮੈ ਤੇ ਖੜੇ ਹੋ ਗਏ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਹਉਮੈ ਤੇ ਆ ਕੇ ਖੜੇ ਹੋ ਗਏ ਨਾ, ਹੰਕਾਰ ਤੇ। ਤੇ Guru Nanak ਕਹਿੰਦੇ ਹਉਮੈ ਕਿੱਥੋਂ ਉਪਜੈ?
ਕਿਤ ਸੰਜਮੇ
ਕਿਉਂ ਕਿਹਾ ਬਈ? ਕਹਿੰਦੇ ਹਉਮੈ ਦੱਸੋ ਕਿੱਥੋਂ ਪੈਦਾ ਹੋਈ? ਆ ਮਾਰੀ ਚੱਕ ਕੇ ਗੱਲ, ਆ ਉਸੇ ਗੱਲ ਦੀ ਇਹ ਚੱਕ ਕੇ ਗਾਂਹ ਮਾਰੀ। ਹੁਣ ਦੱਸੋ ਹਉਮੈ ਕਿੱਥੋਂ ਪੈਦਾ ਹੋਈ, ਕਿਉਂ ਪੈਦਾ ਹੋਈ? ਕਿ ਤਾਂ ਸੰਜਮ ਇਹ ਜਾਏ, ਹਉਮੈ ਕਿਵੇਂ ਜਾਊਗੀ? ਉਹ ਬਾਅਦ ਦੀ ਗੱਲ ਹੈ। ਜਾਊ ਤਾਂ ਨਾਮ ਨਾਲ, ਹਉਮੈ ਨਾਮੇ ਨਾਲ ਵਿਰੋਧ ਹੈ, ਨਾਮ ਨਾਲ ਹਉਮੈ ਦਾ ਵਿਰੋਧ ਹੈ। ਜਿਹੜੇ ਕਹਿੰਦੇ ਨੇ ਨਾਮ ਜਪੋ, ਮਾਲਾ ਫੜ ਲਓ, ਜਿੰਨਾ ਚਿਰ ਹਉਮੈ ਨਾਮ ਜਪੇ ਨਹੀਂ ਜਾ ਸਕਦਾ। ਵਿਰੋਧ ਹੈ ਤਾਂ ਵਿਰੋਧ ਹੈ। ਸਾਰਾ ਸਿਸਟਮ ਗਲਤ ਹੈ, ਸਾਰਾ ਸਿਸਟਮ ਹੈ ਫਰਾਡ ਹੈ Sikhi ਨਾਲ। ਉਹ ਹਉਮੈ ਨਾ ਹੋਵੇ ਨਾਲ ਪਹਿਲਾਂ ਦੀ ਹਉਮੈ ਦਾ ਦੂਰ ਕਰੋ, ਫਿਰ ਨਾਮ ਜਪੂਗਾ। ਜਿੰਨਾ ਚਿਰ ਹਉਮੈ ਦੇ ਨਾਮ ਜਪੇ ਨਹੀਂ ਜਾ ਸਕਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ, ਇੱਕ ਥਾਂ ਵਸੇ ਨਹੀਂ ਸਕਦੇ।
ਇੱਕ ਠਾਏ।
ਕਿਸੇ ਦੇ ਅੰਦਰ, ਸਾਡੇ ਅੰਦਰ Gurbani ਕਿਉਂ ਨਹੀਂ ਘਰ ਕਰਦੀ ਹਉਮੈ ਅੰਦਰ? ਜਿੰਨਾ ਚਿਰ ਹਉਮੈ ਜਾਂਦੀ ਨਹੀਂ, Gurbani ਅੰਦਰ ਵਸੇ ਨਹੀਂ ਸਕਦੀ। ਪੜ੍ਹੀ ਜਾਓ, ਸੁਣੀ ਜਾਓ, ਨਾ ਸੁਣਾਉਣ ਵਾਲਿਆਂ ਦੇ ਅੰਦਰ ਵਸੀ ਆ, ਨਾ ਸੁਣਨ ਵਾਲਿਆਂ ਦੇ ਅੰਦਰ ਵਸੇ। ਹਉਮੈ ਕਿਵੇਂ ਦੂਰ ਹੋਵੇ? ਹਉਮੈ ਪੈਦਾ ਕਿੱਥੋਂ ਹੋਈ ਹੈ? ਦੂਰ ਤਾਂ ਹੋਊਗੀ, ਪਹਿਲਾਂ ਪੈਦਾ ਕਿੱਥੋਂ ਹੋਈ ਹੈ? ਹਉਮੈ ਭਰਮ ਤੋਂ ਪੈਦਾ ਹੋਈ ਹੈ। ਕਹਿੰਦੇ ਇੱਕ ਮਰਨ ਤੇ ਦੋਏ ਮੂਏ,
ਦੋ
ਦੋ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ, ਚਾਰ ਪੁਰਖ ਦੋਏ ਨਾਲ। ਉਹ ਛੇ ਕਿੱਥੋਂ ਆ ਗਏ ਬਈ? ਉਹ ਤਾਂ ਪੰਜ ਕਹਿੰਦੇ ਨੇ। ਜਿਹਨੇ ਬਿਮਾਰੀ ਦੀ ਜੜ ਨਹੀਂ ਖੋਜੀ, ਉਹਨੇ ਬਿਮਾਰੀ ਠੀਕ ਵੀ ਨਹੀਂ ਕੀਤੀ। ਵੈਦਾ ਵੈਦ ਸੁ ਵੈਦ ਤੂੰ ਪਹਿਲਾਂ ਰੋਗ ਪਛਾਣ, ਤੈਨੂੰ ਤਾਂ ਰੋਗ ਦੀ ਪਛਾਣ ਨਹੀਂ ਆਈ।
ਫਿਰ ਐਸਾ ਦਾਰੂ ਲੋੜ ਲਓ ਜੋ ਬੱਚੇ ਰੋਗਾਂ ਰੋਗਾਂ ਰੋਗ ਬਹੁਤ ਨੇ, ਦਾਰੂ ਇੱਕੋ ਹੀ ਹੈ। ਸੰਸਾਰ ਰੋਗੀ ਨਾਮ ਦਾਰੂ। ਨਾਮ ਕੀ ਕਰਦਾ? ਉਹ ਨਾਮ ਕਰਦਾ ਕੀ ਹੈ? ਨਾਮ ਹੰਕਾਰ ਦਾ ਨਾਸ ਬਿਲਕੁਲ ਨਹੀਂ ਕਰਦਾ, ਹੰਕਾਰ ਦੀ ਮਾਂ ਦਾ ਨਾਸ ਕਰਦਾ। ਕਹਿੰਦੇ ਬੁਰੇ ਨੂੰ ਨਾ ਮਾਰੋ, ਬੁਰੇ ਦੀ ਮਾਂ ਨੂੰ ਮਾਰ ਦੋ। ਜਿੱਥੋਂ ਹਉਮੈ ਪੈਦਾ ਹੁੰਦੀ ਹੈ ਉਹਨੂੰ ਮਾਰਦਾ, ਉਹਦੀ ਜੜ। ਨਾਮ ਕੀ ਹੈ? ਗੁਰਪ੍ਰਸਾਦ। ਗੁਰਪ੍ਰਸਾਦ ਨਾਮ ਹੈ, ਉਹ ਗਿਆਨ ਦਾ ਪ੍ਰਸਾਦ। ਉਹ Guru ਨੇ ਨਾਮ ਹੈ ਦੇਣਾ, ਸਤਿਗੁਰ ਤੇ ਨਾਮ ਪਾਇਆ ਜਾਏ, ਸਤਿਗੁਰ ਨੇ ਨਾਮ ਦੇਣਾ। ਪ੍ਰਸਾਦ ਨਾ ਪ੍ਰਸਾਦ, ਉਹ ਪ੍ਰਸਾਦ ਜਿਹੜਾ ਆਪਾਂ ਨੂੰ ਪ੍ਰਸਾਦ ਮਿਲਦਾ ਸੀ, ਗੁਰਪ੍ਰਸਾਦ ਮਿਲਦਾ ਗੁਰਦੁਆਰੇ ਤੇ। ਕੜਾਹ ਪ੍ਰਸਾਦ ਲੈਣ ਲੱਗ ਗਏ, ਕੜਾਹ ਪ੍ਰਸਾਦ ਲਾ ਕੇ ਆ ਜਾਂਦੇ, ਗੁਰਪ੍ਰਸਾਦ ਭੁੱਲ ਗਏ। ਕੜਾਹ ਪ੍ਰਸਾਦ ਨੂੰ ਗੁਰਪ੍ਰਸਾਦ ਬਣਾਇਆ ਹੋਇਆ। ਉਹ ਕਹਿੰਦੇ ਜਿਹੜਾ ਹੈ ਉਹਦਾ ਹਉਮੈ ਦਾ ਇਲਾਜ ਕੀ ਹੈ? ਗੁਰ ਪ੍ਰਸਾਦ ਭਰਮ ਕਾ ਨਾਸ। ਭਰਮ ਕਾ ਨਾਸ ਕਰਨਾ, ਕਰਮ ਕਾ ਨਾਸ ਨਹੀਂ ਕਰਨਾ। ਕਰਮ ਕਾ ਨਾਸ ਕਿਵੇਂ ਹੁੰਦਾ? ਗਿਆਨ ਭਇਆ ਤਾਂ ਕਰਮ ਹੈ ਨਾਸ। ਉਹ ਕਰਮ ਤਾਂ ਅਸੀਂ ਮੰਨਦੇ ਹਾਂ, ਕਰਦੇ ਹਾਂ, ਕਰਦੇ ਹੀ ਨਹੀਂ ਹੈਗੇ। ਜਬ ਲਗ ਜਾਣੇ ਮੈਂ ਕੁਛ ਕਰਤਾ, ਤਬ ਲਗ ਗਰਭ ਜੋਨ ਮੈਂ। ਤਾਂ ਮੰਨਦਾ ਮੈਂ ਕਰਦਾ, ਕਰਦਾ ਕਾਹਨੂੰ ਹੈ ਇਹ? ਤਾਂ ਪਾਗਲ ਹੈ, ਪੜਾਇਆ ਹੋਇਆ ਬਾਹਮਣ ਦਾ ਚੇਲਾ, ਤਾਂ ਕਹਿੰਦਾ ਮੈਂ ਕੰਮ ਕਰਦਾ। ਸਾਰੇ ਪੰਡਤ ਦੇ ਚੇਲੇ ਨੇ ਜਿਹੜੇ ਕਰਮ ਦੀ ਗੱਲ ਕਰਦੇ ਨੇ, ਸਾਰੇ ਪੰਡਤ ਦੇ ਚੇਲੇ ਨੇ ਸੰਤ। Gurbani ਕੀ ਕਹਿੰਦੀ ਹੈ, ਤੁਸੀਂ ਕੀ ਕਰਦੇ ਹੋ? ਦੰਦ ਜੁੜੇ ਪਏ ਨੇ, ਕਿਸੇ ਦੀ ਬੋਲਤੀ ਬੰਦ ਹੈ ਸਭ ਦੀ, ਤਾਂ ਨਹੀਂ ਬੋਲਦੇ। ਬੋਲਣ ਕੀ? ਆਜੋ, ਆ Gurbani ਲਿਖੀ ਹੋਈ ਹੈ, ਕੋਈ ਇੰਨੀ ਔਖੀ ਨਹੀਂ ਹੈਗੀ ਗੱਲ ਇਹ ਵੀ ਸਮਝ ਨਹੀਂ ਆਉਂਦੀ ਕੋਈ, ਇਹ ਬਹੁਤ ਉਹ ਹੈ। ਪਰ ਜੇ ਇੱਧਰ ਨੂੰ ਜਾਂਦੇ ਨੇ ਫਿਰ ਉਹ ਗੱਡੀਆਂ ਨਹੀਂ, ਫਿਰ ਬੇਵਕੂਫ ਦੀ ਪੁੱਛ ਨਹੀਂ ਹੁੰਦੀ। ਬੇਵਕੂਫ ਨੇ ਸਾਰੇ, ਬੇਵਕੂਫ ਦੀ ਪੁੱਛ ਨਹੀਂ ਹੁੰਦੀ ਇੱਥੇ। ਇੱਥੇ ਇੰਟੈਲੀਜੈਂਟ ਦੀ ਪੁੱਛ ਹੁੰਦੀ ਹੈ। ਇੱਥੇ ਜੀਵਨ ਬਦਲਣਾ ਪੈਂਦਾ ਆਪ ਆਪਣਾ, ਉਹਨਾਂ ਨੇ ਬਦਲਣਾ ਹੈ ਨਹੀਂ। ਅਕਲ ਦੀ ਉਹਨਾਂ ਨੂੰ ਲੋੜ ਕੋਈ ਨਹੀਂ। ਬਹੁਤ ਛੇਤੀ ਸੰਤ ਬਣਨਾ, ਕਾਰਾਂ ਚਾਹੀਦੀਆਂ ਨੇ। ਇਹ ਇਹ ਤਾਂ ਉੱਥੇ ਇੱਥੇ ਤਾਂ ਕੋਈ ਦੇਣਾ ਹੀ ਦੇਣਾ ਪੈਂਦਾ, ਇੱਥੇ ਤਾਂ ਤਿਆਗ ਹੀ ਤਿਆਗ ਹੈ। ਜੇ ਤੂੰ ਮੇਰਾ ਹੋ ਰਿਹਾ ਹੈ
ਸਭ ਜਗ ਤੇਰਾ
ਤੇ ਉਹਦਾ ਹੋਣ ਵਾਸਤੇ ਤਾਂ ਫਿਰ ਤਿਆਗ ਹੈ ਸਾਰਾ ਹੀ। ਜੇ ਸਭ ਕੁਝ ਦੇ ਤਨ ਮਨ ਧਨ ਸਭ ਸੌਂਪ ਗੁਰ ਕੋ,
ਹੁਕਮ ਮੰਨਿਆ ਭਾਈ।
ਹੁਕਮ ਮੰਨਿਆ ਪਾਈਐ।
ਇੱਥੇ ਤਾਂ ਪਹਿਲਾਂ ਸਾਰਾ ਕੁਝ ਤਿਆਗ ਤਿਆਗ ਹੈ, ਫਿਰ ਹੁਕਮ ਮੰਨ ਲਵੇ ਤਾਂ ਕਿਤੇ ਜਾ ਕੇ ਪ੍ਰਮਾਣ ਹੁੰਦਾ, ਫਿਰ ਸਭ ਜਗ ਤੇਰਾ ਹੋਏ। ਇੰਨਾ ਕੌਣ ਕਰੇ? ਇਹ ਕਰਨਾ ਨਹੀਂ ਅਸੀਂ, ਐਸ਼ਾਂ ਕਰਨੀਆਂ ਨੇ ਧਰਮ ਦੇ ਸਿਰ ਤੇ। ਇਹ ਉਹ ਉਹ ਰਸਤਾ ਉਹਨਾਂ ਦਾ ਸਾਰਾ। ਅੱਜ ਇਹ ਤਾਂ ਹਿੰਦੂ ਦਾ ਰਸਤਾ ਸੀ, ਪਰ ਠੱਗਾਂ ਦਾ ਰਸਤਾ ਹੁੰਦਾ। ਦੁਨੀਆ ਵਿੱਚ ਕੌਣ ਨੇ? ਦੁਨੀਆ ਦੇ ਵਿੱਚ ਵਿਚਾਰੇ ਮੂਰਖਾਂ ਤੇ ਘੋਰ ਨੇ ਲੋਕ, ਅਗਿਆਨੀ ਲੋਕ। ਅਗਰ ਅਸੰਖ ਮੂਰਖਾਂ ਤੇ ਘੋਰ, Guru Nanak ਕਹਿੰਦੇ ਅਸੰਖ ਚੋਰ ਹਰਾਮ ਖੋਰ ਹੈ, ਧਰਮ ਦੇ ਨਾਂ ਤੇ ਚੋਰ ਹਰਾਮ ਖੋਰ ਉਪਦੇਸ਼ ਕਰਨ ਲੱਗੇ। ਦਿੰਦੇ ਕਿਸੇ ਨੂੰ ਕੁਛ ਨਹੀਂ, ਕੋਈ ਦੇਣ ਦਾ ਤਾਂ ਜੇ ਪੱਲੇ ਹੋਵੇ, ਦੱਸਦੇ ਕਿਸੇ ਨੂੰ ਕੁਛ ਨਹੀਂ, ਠੱਗੀ ਮਾਰ ਰਹੇ ਨੇ, ਝੂਠ ਬੋਲ ਰਹੇ ਨੇ। ਇਸ ਕਰਕੇ ਸੱਚੀ ਬਾਣੀ ਹੈ ਇਹ। ਕਿਉਂ ਕਿਹਾ ਸੱਚੀ ਬਾਣੀ ਹੈ? ਇਹਦਾ ਮਤਲਬ ਝੂਠੀਆਂ ਬਾਣੀਆਂ ਨੇ ਬਾਕੀ ਸਭ। ਜਿਹੜਾ ਸੱਚ ਦਾ ਬੋਲਣਾ ਬੜਾ ਔਖਾ ਹੈ, ਆਖਣ ਔਖਾ, ਬਹੁਤ ਔਖਾ। ਸੱਚਾ ਨਾਮ ਦਾ ਪ੍ਰਚਾਰ ਕਰਨਾ, ਸੱਚੇ ਨਾਮ ਦੀ ਵਿਆਖਿਆ ਕਰਨੀ ਬਹੁਤ ਔਖੀ ਹੈ, ਏਡੀ ਸੌਖੀ ਨਹੀਂ ਹੈ। ਸੱਚ ਬੋਲਣਾ ਹੀ ਔਖਾ। ਸਾਨੂੰ ਤਾਂ ਸਾਡੀ ਤਾਂ ਬੋਲੀ ਝੂਠ ਦੀ ਹੈ। ਜਿਹਨੂੰ ਮਾਂ ਕਹਿੰਦਾ ਮਾਂ ਨਹੀਂ, ਜਿਹਨੂੰ ਬਾਪ ਕਹਿੰਦਾ ਬਾਪ ਨਹੀਂ, ਜਿਹਨੂੰ ਪੁੱਤ ਕਹਿੰਦਾ ਪੁੱਤ ਨਹੀਂ, ਜਿਹਨੂੰ ਮੇਰਾ ਕਹਿੰਦਾ ਮੇਰਾ ਨਹੀਂ, ਜਿਹਨੂੰ ਜੰਮਣ ਕਹਿੰਦਾ ਜੰਮਣ ਨਹੀਂ, ਜਿਹਨੂੰ ਮਰਨ ਕਹਿੰਦਾ ਮਰਨ ਨਹੀਂ। ਤੇ ਸੱਚ ਕੀ ਹੈ ਸਾਡੇ ਕੋਲ? ਕੁਝ ਵੀ ਨਹੀਂ। ਸੱਚ ਤਾਂ ਕੁਝ ਵੀ ਨਹੀਂ। ਜਿਹਨੂੰ ਮੇਰੀ ਕਹਿੰਦਾ ਮੇਰੀ ਨਹੀਂ, ਜਿਹਨੂੰ ਤੇਰੀ ਕਹਿੰਦਾ ਉਹ ਤੇਰੀ ਨਹੀਂ। ਸਾਰਾ ਕੁਛ ਹੀ ਝੂਠ ਹੈ ਸਾਡੇ ਕੋਲ। ਸਾਡੀ ਭਾਸ਼ਾ ਹੀ ਝੂਠਿਆਂ ਦੀ ਹੈ। ਮਾਇਆ ਝੂਠੀ ਹੈ, ਸੰਸਾਰ ਝੂਠਾ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ। ਕੂੜ ਵਿੱਚ, ਕੂੜ ਦੇ ਰਾਜ ਵਿੱਚ, ਕੂੜ ਦੇ ਦਰਬਾਰ ਵਿੱਚ, ਕੂੜ ਦੇ ਪਸਾਰੇ ਵਿੱਚ ਸੱਚ ਬੋਲਣਾ ਬੜਾ ਔਖਾ ਹੈ। ਭਾਸ਼ਾ ਨਵੀਂ ਚਾਹੀਦੀ ਹੈ, ਬੋਲੀ ਨਵੀਂ ਚਾਹੀਦੀ ਹੈ। ਇਸ ਕਰਕੇ ਵਿਦਿਆ ਸੋਧੇ, ਵਿਦਿਆ ਸੋਧਣੀ ਪਊਗੀ ਤੁਹਾਨੂੰ ਤਾਂ ਸੱਚ ਦੀ। ਇਹ ਸੋਧੀ ਹੋਈ ਵਿਦਿਆ ਹੈ Gurbani ਦੀ। ਔਰ ਗੁਰ ਪ੍ਰਸਾਦ ਭਰਮ ਕਾ ਨਾਸ ਹੈ। ਕਰਮ ਕਾ ਨਾਸ ਕਿੱਥੇ ਲਿਖਿਆ? ਕਰਮ ਕਾ ਨਾਸ ਤਾਂ ਸਾਡਾ ਭਰਮ ਹੈ, ਕਰਮ ਮੰਨਦੇ ਹਾਂ ਜਿਹੜਾ ਅਸੀਂ ਮੈਂ ਕੁਝ ਕਰ ਸਕਦਾ ਮੰਨਦੇ ਹਾਂ, ਭਰਮ ਹੈ, ਕਰ ਨਹੀਂ ਅਸੀਂ ਸਕਦੇ ਕੁਝ ਵੀ। ਇਹ ਭਰਮ, ਇਹ ਭਰਮ ਦਾ ਨਾਸ ਤਾਂ ਗਿਆਨ ਨਾਲ ਆਪੇ ਹੋ ਜਾਣਾ। ਗਿਆਨ ਨਾਲ ਜਦ ਭਰਮ ਦਾ ਨਾਸ ਹੋਣਾ, ਕਰਮ ਦਾ ਆਪੇ ਹੋ ਜਾਣਾ।
ਕਰਤਾ ਕੇ ਬਸ ਕੇ
ਜਿਹੜਾ ਮੇਰਾ ਮੈਂ ਮੰਨਦਾ ਜਾਂ ਭਰਮ ਦਾ ਨਾਸ ਹੋਣਾ, ਮੇਰਾ ਮੈਂ ਮੰਨਣਾ ਹੀ ਨਹੀਂ। ਜਿਹਨੂੰ ਮੈਂ ਬਾਪ ਮੰਨਦਾ ਜਾਂ ਭਰਮ ਦਾ ਨਾਸ ਹੋਣਾ, ਬਾਪ ਮੰਨਣਾ ਹੀ ਨਹੀਂ। ਭਰਮ ਦੇ ਨਾਸ ਨਾਲ ਸਾਰੇ ਹੀ ਕੁਝ ਨਾਸ ਹੋ ਜਾਣ।
ਹਾਂਜੀ।
ਜਬ ਆਕਾਰ ਏਕ ਕਛੁ ਨ ਦ੍ਰਿਸਟੇਤਾ, ਪਾਪ ਪੁੰਨ ਤਬ ਕਹਤੇ ਹੋਤਾ।
ਜਬ ਆਕਾਰ ਇਹ ਕਛੂ ਨਾ, ਜਦ ਇਹਦਾ ਕੋਈ ਆਕਾਰ ਨਹੀਂ ਸੀ, ਦੇਹ ਨਹੀਂ ਸੀ, ਪਾਪ ਪੁੰਨ ਤੇ ਹੋ ਕਿਵੇਂ ਗਿਆ, ਇਹ ਦੱਸੋ। ਜਿਹੜੇ ਪਾਪ ਪੁੰਨ ਦਾ ਲੇਖਾ ਦੇਣ ਆਇਆ, ਤੁਸੀਂ ਕਹਿੰਦੇ ਹੋ, ਇਹਨੇ ਕਿਹੜੇ ਵੇਲੇ ਕੀਤਾ ਉਹ ਪਾਪ ਪੁੰਨ? ਸਰੀਰ ਧਾਰ ਕੇ ਹੀ ਕਰਦਾ ਪਾਪ ਪੁੰਨ। ਇਹ ਫਿਰ ਹੁਣ ਸਰੀਰ ਵਾਲੇ ਪਾਪ ਪੁੰਨ ਹੈ ਨਹੀਂ, ਬਿਨਾਂ ਸਰੀਰ ਤੇ ਪਾਪ ਪੁੰਨ ਹੁੰਦੇ, ਸਰੀਰ ਨਾਲ ਪਾਪ ਪੁੰਨ ਹੁੰਦਾ ਨਹੀਂ ਆਏ। ਮੰਨੋ ਜਾਂ ਤਾਂ ਤੁਸੀਂ ਮੰਨੋ ਸਰੀਰ ਨਾਲ ਜੋ ਕਰਦਾ ਪੁੰਨ ਪਾਪ ਹੈ ਨਹੀਂ, ਜੋ ਬਿਨਾਂ ਸਰੀਰ ਤੇ ਕੀਤਾ ਸੀ ਉਹ ਪਾਪ ਪੁੰਨ ਸੀ, ਉਹ ਪਾਪ ਸੀ। ਉਹ ਦੱਸੋ ਫਿਰ ਕੀ ਸੀ? ਜੇ ਸਰੀਰ ਨਾਲ ਹੁੰਦਾ ਤਾਂ ਪਹਿਲਾਂ ਸਰੀਰ ਕਿਉਂ ਧਾਰਨ ਕੀਤਾ, ਉਹਦੀ ਵਜ੍ਹਾ ਕੀ ਸੀ, ਉਹ ਦੱਸੋ। ਇੱਥੇ ਫਸਾਦ ਤੇ ਲਿਆ ਕੇ ਅੱਗੇ ਤੁਰਨਾ ਨਹੀਂ ਦਿੱਤੇ, ਇਹ ਗੱਲ ਦਾ ਜਵਾਬ ਹੀ ਨਹੀਂ ਹੈ ਕਿਤੇ। ਹਾਂਜੀ।
ਜਬ ਧਾਰੀ ਆਪਨ ਸੁਨ ਸਮਾਧ, ਤਬ ਬੈਰ ਵਿਰੋਧ ਕਿਸ ਸੰਗ ਕਮਾਤ।
ਜਬ ਧਾਰੀ ਆਪਨ ਸੁਨ ਜਦ ਤੂੰ ਸੁਨ ਸਮਾਧ ਸੀ, ਤੇਰੇ ਅੰਦਰ ਇੱਛਾ ਹੀ ਕੋਈ ਨਹੀਂ ਸੀ, ਤੇ ਬੈਰ ਵਿਰੋਧ ਉੱਥੇ ਕਿਸੇ ਨਾਲ ਕੀਤਾ ਨਹੀਂ ਤੈਂ, ਤੇ ਬੈਰ ਵਿਰੋਧ ਤਾਂ ਕੀਤਾ ਨਹੀਂ, ਫਿਰ ਤੈਨੂੰ ਅਪਰਾਧ, ਤੈਨੂੰ ਜਨਮ ਕਿਉਂ ਮਿਲ ਗਿਆ ਬਈ?
ਵੈਰ ਵਿਰੋਧ ਕੇ ਸੰਗ ਕਮਾਤ।
ਉਦੋਂ ਤਾਂ ਬੈਰ ਵਿਰੋਧ ਤਾਂ ਕਮਾਇਆ ਨਹੀਂ ਕਿਸੇ ਨਾਲ, ਕਮਾਇਆ ਨਹੀਂ ਜਾ ਸਕਦਾ। ਸੁਣ ਸਮਾਧ ਸੁੱਤਾ ਪਿਆ ਆਦਮੀ ਕਿਸੇ ਨਾਲ ਬੈਰ ਵਿਰੋਧ ਕਿਵੇਂ ਕਰੂ? ਜੋ ਆਦਮੀ ਆਪਣਾ ਸੁੱਤਾ ਪਿਆ ਸੁਪਨਾ ਵੀ ਨਹੀਂ ਦੇਖਦਾ, ਉਹ ਬੈਰ ਵਿਰੋਧ ਕਰੂਗਾ? ਬੈਰ ਵਿਰੋਧ ਤਾਂ ਜਾਗਦਾ ਹੀ ਕਰੂ ਨਾ ਕਿਸੇ ਨਾਲ, ਸੰਪਰਕ ਕਿਸੇ ਨਾਲ ਨਹੀਂ ਉਹਦਾ। ਬੈਰ ਵਿਰੋਧ ਕਿਸ ਸੰਗ ਕਮਾਤ, ਕਿਹਦੇ ਨਾਲ ਬੈਰ ਵਿਰੋਧ ਕਮਾਉਂਦਾ? ਉਹਦਾ ਤਾਂ ਇਕੱਲਾ ਹੀ ਹੈ, ਦੂਆ ਹੈ ਹੀ ਨਹੀਂ ਕੋਈ। ਹਾਂਜੀ।
ਜਬ ਇਸਕਾ ਵਰਨ ਚਿਹਨ ਨਾ ਜਾਪਤ, ਤਬ ਹਰਖ ਸੋਗ ਕੋ ਕਿਸੇ ਵਿਆਪਤ।
ਜਦੋਂ ਇਹ ਹਰ ਇਹਦਾ ਵਰਜਨ ਨਹੀਂ ਸੀ ਕੋਈ, ਸੁੱਤਾ ਹੀ ਪਿਆ ਸੀ। ਸੁੱਤੇ ਨੂੰ ਹਰਖ ਸੋਗ ਨਹੀਂ ਹੁੰਦਾ, ਹਰਖ ਸੋਗ ਸੁਪਨੇ 'ਚ ਹੁੰਦਾ। ਜੇ ਸੁੱਤਾ ਰਹੂ ਜਿੰਨਾ ਚਿਰ ਹਰਖ ਸੋਗ ਨਹੀਂ ਹੈ, ਜੇ ਸੁਪਨਾ ਆ ਗਿਆ ਉਹ 'ਚ ਹਰਖ ਸੋਗ ਹੋ ਸਕਦਾ। ਇਹ ਹੁਣ ਸੁਪਨੇ ਮਾਤਰ ਜਾਗਦਾ, ਹਰਖ ਸੋਗ ਹੋਣਾ, ਜਾਗਦਾ ਹੁਣ ਵੀ ਨਹੀਂ, ਇਹ ਸੁਪਨੇ 'ਚ ਹਰਖ ਸੋਗ ਹੈ। ਜਿੰਨਾ ਚਿਰ ਸੁਣ, ਦੇਖੋ ਗੱਲ ਸੁਣਨ ਸਮਾਧ ਤੋਂ ਆਈ ਹੈ, ਗੱਲ ਤ੍ਰੇਤੇ 'ਚੋਂ ਆਈ ਹੈ। ਤ੍ਰੇਤੇ ਦਾ ਹਿਸਾਬ ਦੇਣ ਆਇਆ ਉਰੇ, ਤ੍ਰੇਤੇ ਦਾ ਘਾਟਾ ਪੂਰਾ ਕਰਨ ਆਇਆ ਇੱਥੇ। ਤ੍ਰੇਤੇ ਦਾ ਕੰਮ ਹੋ ਨਹੀਂ ਸਕਦੇ ਸੀ, ਫਿਰ ਬੈਰ ਵਿਰੋਧ ਵੀ ਨਹੀਂ ਉੱਥੇ ਇਹਨੇ ਕੀਤਾ। ਬੈਰ ਵਿਰੋਧ ਇਹਦੇ ਕੋਲ ਕਿੱਥੋਂ ਆਇਆ, ਇਹ ਦੱਸੋ। ਹਾਂਜੀ।
ਜਬ ਇਸਕਾ ਵਰਨ ਚਿਹਨ ਨਾ ਜਾਪਤ, ਤਬ ਹਰਖ ਸੋਗ ਕੋ ਕਿਸੇ ਵਿਆਪਤ।
ਹਰਖ ਸੋਗ ਕਿੱਥੋਂ ਆ ਗਿਆ ਇਹਦੇ ਕੋਲ? ਜਿਆਦਾ ਬੜ ਚਿੰਨ੍ਹ ਨਹੀਂ ਸੀ ਕੋਈ, ਇਹਦਾ ਆਪਣਾ ਵਜੂਦ ਹੀ ਨਹੀਂ ਸੀ ਕੋਈ, ਤੇ ਵਜੂਦ ਤੇ ਬਿਨਾਂ ਘਾਟਾ ਵਾਧਾ ਹੀ ਨਹੀਂ। ਦੇਖੋ ਵਜੂਦ ਨਾਲੇ ਜਾਸਾ ਪਜਾਸਾ, ਵਜੂਦ ਨਾਲੇ ਮੌਤ ਹੈ, ਜ਼ਿੰਦਗੀ ਮੌਤ ਹੈ, ਵਜੂਦ ਨਾਲੇ ਘਾਟਾ ਵਾਧਾ। ਜਦ ਵਜੂਦ ਹੈ ਕੋਈ ਨਹੀਂ, ਇਹਨੂੰ ਛੇ ਗੱਲਾਂ ਤੇ ਲਾਗੂ ਨਹੀਂ, ਜਾਸਾ ਪਜਾਸ ਲਾਗੂ ਨਹੀਂ, ਹਾਨੀ ਲਾਭ ਲਾਗੂ ਨਹੀਂ, ਜੰਮਣ ਮਰਨ ਲਾਗੂ ਨਹੀਂ, ਫਿਰ ਹਰਖ ਸੋਗ ਕਿਹੜੀ ਗੱਲ ਦਾ ਸੀ ਇਹਨੂੰ ਇਹ ਦੱਸੋ।
ਉਹਨਾਂ ਦਾ ਸਾਰਾ ਹੀ ਜੋ ਫਿਲਾਸਫੀ ਹੈ, ਇੱਕ ਇੱਕ ਕਰਕੇ ਕੱਟ ਕੇ ਉਹ ਮਰੀ ਜਾਂਦਾ। ਲੋਕ ਕੀ ਪਤਾ, ਸਿੱਖਾਂ ਨੂੰ ਪਤਾ ਹੈ ਇਹ ਗੱਲਾਂ ਦਾ ਅਰਥ ਨੇ, ਉਹਨਾਂ ਦੀ ਫਿਲਾਸਫੀ ਕੀ ਸੀ, ਇਹ ਕੀ ਕਹਿ ਰਹੀ ਹੈ। ਬਦਦਮਾਗ ਸੰਤ ਇਕੱਠੇ ਹੋਏ ਨੇ, ਬਦਦਮਾਗ। ਨਾ ਉਹਨਾਂ ਨੂੰ ਹਿੰਦੂ ਦਾ ਪਤਾ ਫਿਲਾਸਫੀ ਕੀ ਹੈ, ਨਾ Gurmat ਦਾ ਕੀ ਹੈ, ਕੀ ਫਿਲਾਸਫੀ ਸੀ ਪਿੱਛੇ, ਕੀ ਪੜ੍ਹਾਈ ਸੀ ਹਿੰਦੂ ਮਤ ਦੀ, ਗ੍ਰੰਥਾਂ ਦੀ, ਉਹਦੇ ਖਿਲਾਫ ਕੀ ਲਿਖਿਆ ਹੋਇਆ। ਇਹ ਤਾਂ ਇੱਕ ਡਿਸਕਸ਼ਨ ਹੈ ਬੜੀ, ਜਿਵੇਂ ਸੁਪਰੀਮ ਕੋਰਟ ਦੇ ਵਕੀਲ ਹੁੰਦੇ ਨੇ, ਇੱਕ ਵਿਚਾਰਧਾਰਾ ਹੈ, ਵਿਚਾਰਧਾਰਾ ਖੰਡਨ ਕੀਤੀ ਉਹਨਾਂ ਨੇ, ਝੂਠੀ ਵਿਚਾਰਧਾਰਾ ਤੁਹਾਡੀ, ਫਰਜ਼ੀ ਵਿਚਾਰਧਾਰਾ। ਉਹ ਜੋ ਵਿਚਾਰਧਾਰਾ ਸਾਨੂੰ ਪੇਸ਼ ਕੀਤੀ ਸੀ ਹਿੰਦੂ ਨੇ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗੱਲ, ਆ ਕੂੜ ਸਾਬਤ ਕੀਤਾ, ਕੂੜ ਹੈ ਤੁਹਾਡਾ, ਉਹ ਸਾਬਤ ਕੀਤਾ ਹੋਇਆ ਕੂੜ, ਨਾਮ ਬਿਨਾ ਸਭ ਕੂੜ, ਓਛੀਆਂ ਗੱਲਾਂ ਨੇ, ਇਹ ਸਾਬਤ ਕੀਤਾ ਅਸ਼ਟਪਦੀ ਦੇ ਵਿੱਚ।
ਨਾਮ ਬਿਨਾ ਸਭ ਕੂੜ ਗਾਲੀ
ਇਹ ਚ ਝੂਠ ਹੈ ਸਾਰਾ, ਤੁਸੀਂ ਝੂਠ ਦਾ ਪ੍ਰਚਾਰ ਕੀਤਾ। ਹਾਂਜੀ,
ਜਬ ਆਪਨ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਕਿਸ ਹੋਵਤ ਭਰਮ।
ਹੁਣ ਹੋ ਗਿਆ, ਇਹ ਤਾਂ ਹੋ ਗਿਆ ਸੁੰਨ ਸਮਾਧ। ਸੁੰਨ ਜੇ ਸਹਿਜ ਵਿੱਚ ਆਇਆ, ਜਾਗਿਆ, ਇਹ ਤਾਂ ਹੈ ਸੁੱਤਾ ਪਿਆ। ਜਦ ਜਾਗਦਾ ਫਿਰ ਇਹ ਬ੍ਰਹਮ ਤੇ ਪਾਰ ਬ੍ਰਹਮ ਹੋ ਜਾਂਦਾ। ਜੇ ਜਾਗਦਾ ਨਾ, ਇਹ ਤਾਂ ਸੁਣਨਾ ਨਾ, ਸੁੱਤਾ ਪਿਆ, ਫਿਰ ਉਹ ਜਾਗਿਆ, ਉਹੀ ਆਦਮੀ ਜਾਗ ਆਇਆ। ਜਿਹੜਾ ਪੂਰਨ ਬ੍ਰਹਮ ਹੈ, ਸੁੱਤਾ ਪਿਆ, ਉਹਦੀ ਅਵਸਥਾ ਦੱਸਦੀ ਵੀ ਉਹਨੂੰ ਕਿਵੇਂ ਮੋਹ ਹੋਇਆ, ਕਿਵੇਂ ਭਰਮ ਹੋਇਆ, ਹੋ ਨਹੀਂ ਸਕਦਾ। ਜੇ ਉਹ ਜਾਗਦਾ ਪੂਰਨ ਬ੍ਰਹਮ ਜਦ ਸਹਿਜ ਵਿੱਚ ਆਉਂਦਾ ਤਾਂ ਉਹ ਫਿਰ ਪਾਰ ਬ੍ਰਹਮ ਹੋ ਜਾਂਦਾ। ਜੇ ਪਾਰ ਬ੍ਰਹਮ ਦੀ ਅਵਸਥਾ ਆਪਾਂ ਮੰਨ ਲਓ ਤੁਸੀਂ ਵੀ ਪਾਰ ਬ੍ਰਹਮ ਹੋ ਗਿਆ, ਜਾਗੇ ਤੇ ਬਾਅਦ ਇਹ ਕੁਝ ਹੋਇਆ, ਸੁਣਨ ਤੋਂ ਬਾਅਦ ਜਾਗੇ ਤੋਂ ਹੋਇਆ, ਹੁਣ ਜਾਗਣ ਵਾਲੀ ਗੱਲ ਚੱਕ ਲਈ। ਤਿੰਨ ਗੱਲਾਂ ਅਵਸਥਾ ਦਾ ਸੁੱਤੇ ਤੇ ਗੱਲ ਆ ਗਈ, ਸੁੱਤੇ ਤੇ ਤਿੰਨ ਆਈਆਂ ਨੇ, ਸੁੱਤੇ ਤੇ ਤਿੰਨ ਆ ਗਈ। ਪੈਰ ਵਿਰੋਧ ਨਹੀਂ ਹੋ ਸਕਦਾ, ਪਾਪ ਨਹੀਂ ਹੋ ਸਕਦਾ,
ਪਾਪ ਪੁੰਨ ਹਰਖ ਸੋਗ।
ਹਰਖ ਸੋਗ ਨਹੀਂ ਹੋ ਸਕਦਾ, ਤਿੰਨ ਆ ਗਈਆਂ, ਤ੍ਰੈਗੁਣੀ ਮਾਇਆ ਨਾ। ਹੁਣ ਗਾਹਾਂ ਜੇ ਜਾਗ ਪਿਆ ਉਹ ਆਦਮੀ, ਹੁਣ ਉਹ ਆਦਮੀ ਆਪਾਂ ਕਹਿ ਦਈਏ ਵੀ ਜਾਗਰਤ ਅਵਸਥਾ ਚ ਆ ਗਿਆ, ਸੁੰਨ ਸਮਾਧੀ ਤੋਂ ਬਾਹਰ ਆ ਗਿਆ।
ਉਹਨਾਂ ਸਮਾਧੀ ਤੋਂ ਬਾਹਰ ਆ ਗਿਆ।
ਹਾਂ,
ਜਬ ਆਪਨ ਆਪ ਪਾਰ ਬ੍ਰਹਮ, ਤਬ ਮੋਹ ਕਹਾਂ ਕਿਸ ਹੋਵਤ ਭਰਮ।
ਜੇ ਉਹ ਆਪ ਪਾਰ ਬ੍ਰਹਮ ਹੀ ਹੋ ਗਿਆ ਤਾਂ ਉਹਨੂੰ ਮੋਹ ਕਿੱਥੋਂ? ਪਾਰ ਬ੍ਰਹਮ ਨੂੰ ਮੋਹ ਹੁੰਦਾ? ਉਹ ਬੰਦੇ ਨਹੀਂ, ਪਾਰ ਬ੍ਰਹਮ ਨੂੰ ਮੋਹ ਨਹੀਂ ਹੁੰਦਾ। ਉਹ ਉਹਨਾਂ ਦੇ ਗ੍ਰੰਥ ਮੰਨਦੇ ਨੇ, ਜਿਹੜੇ ਉਹਨਾਂ ਦੇ ਗ੍ਰੰਥ ਮੰਨਦੇ ਨੇ। ਇਹ ਉਹ ਦਿਖਾਈਆਂ ਹੋਈਆਂ ਰੂਲਿੰਗ, ਜਿਵੇਂ high court supreme court ruling ਦਿਖਾਉਂਦੇ ਆ ਉਹਨਾਂ ਦੇ ਗ੍ਰੰਥਾਂ ਦੀਆਂ ਵੀ ਆਹ ਦੇਖੋ ਤੁਹਾਡਾ ਲਿਖਿਆ ਹੋਇਆ।
ਧਾਰਾ ਧਾਰਾ
ਜੇ ਪਾਰ ਬ੍ਰਹਮ ਹੈ ਫਿਰ ਉਹਨੂੰ ਤੁਸੀਂ ਕਹਿੰਦੇ ਮੋਹ ਨਹੀਂ ਹੁੰਦਾ, ਦੱਸੋ ਕਿਹੜਾ ਗ੍ਰੰਥ ਕਹਿੰਦਾ ਉਹਨੂੰ ਮੋਹ ਹੁੰਦਾ? ਇਹ ਬਹਿਸ ਹੋਈ ਹੋਈ ਆ, ਜਿਵੇਂ ਸੁਪਰੀਮ ਕੋਰਟ ਦੀ ਹੁੰਦੀ ਹੈ ਬਹਿਸ, ਦੋ ਧਰਮਾਂ ਦੇ ਵਿੱਚ ਡਿਸਕਸ਼ਨ ਹੈ।
ਫਿਰ ਪਾਰਬ੍ਰਹਮ ਨੂੰ ਤਾਂ ਮੋਹ ਹੁੰਦਾ ਨਹੀਂ ਬਈ। ਕੌਣ ਮੰਨਦਾ ਪਾਰਬ੍ਰਹਮ ਨੂੰ ਮੋਹ ਹੁੰਦਾ?
ਤਬ ਮੋਹ ਕਹਾਂ ਕਿਸ ਹੋਵਤ ਭਰਮ।
ਨਾ ਉਹਨੂੰ ਭਰਮ ਨਾ ਮੋਹ, ਭਰਮ ਤੇ ਬਿਨਾਂ ਮੋਹ ਨਹੀਂ ਹੁੰਦਾ, ਨਾ ਉਹਦੇ ਚ ਭਰਮ ਨਾ ਉਹ ਚ ਮੋਹ ਹੈ।
ਦੋਏ ਔਗਣ ਹੈ, ਪਾਰਬ੍ਰਹਮ ਚ ਫਿਰ ਔਗਣ ਹੋਈ ਨਹੀਂ ਸਕਦੀ।
ਉਹਦੇ ਔਗਣ ਕਿਵੇਂ ਹੋ ਗਏ? ਉਹਦੇ ਔਗਣ ਨਿਕਲਣਗੇ ਕਿਵੇਂ? ਕੌਣ ਕੱਢੂਗਾ? ਉਹ ਤੋਂ ਫਿਰ ਉੱਪਰ ਵੀ ਕੁਛ ਹੈ, ਦੱਸੋ ਕੌਣ? ਹਾਂਜੀ,
ਆਪਨ ਖੇਲ ਆਪ ਵਰਤੀਜਾ, Nanak ਕਰਨੇ ਹਾਰ ਨਾ ਦੂਜਾ।
ਹੁਣ ਕੀ ਹੈ ਉਹਦਾ ਜਵਾਬ ਦਿੰਦੇ ਨੇ। ਇਹ ਤਾਂ ਇਹਨੇ ਪੰਗਾ ਆਪੇ ਲਿਆ, ਇਹਨੇ ਆਪਣਾ ਖੇਲ ਆਪੇ ਵਰਤਾਇਆ ਕੋਈ। ਇਹ ਜਿਹੜੀ ਬਿਮਾਰੀ ਹੈ ਇਹਨੇ ਆਪੇ ਸਹੇੜੀ ਹੈ। ਕਿਵੇਂ ਸਹੇੜੀ? ਇੱਥੇ ਗੋਲ ਮੋਲ ਗੱਲ ਕਰਕੇ।
ਆਪਣ ਖੇਲ ਆਪ ਵਰਤੀ।
ਇਹਦਾ ਜਿਹੜਾ ਖੇਡ ਹੈ ਨਾ, ਆਹ ਮਾਇਆ 'ਚ ਖੇਡਦਾ, ਇਹਨੇ ਆਪੇ ਕਰਿਆ।
Nanak ਕਰਨੇ ਹਾਰ ਨਾ ਦੂਜਾ।
ਨਿਆਣੇ ਨੇ ਸ਼ਰਾਰਤ ਕਰੀ ਹੈ, ਸੱਟ ਖਾ ਲਈ। ਬਾਲ ਮਰੇ ਬਾਲਕ ਕੀ ਲੀਲਾ। ਬਾਲ ਹੈ ਨਾ ਜਿਹੜਾ ਮਨ, ਇਹ ਚੌਧਰੀ ਬਣ ਗਿਆ, ਇਹ ਲੱਗ ਗਿਆ ਤਾਰਾਂ ਜੋੜਨ, ਕਰੰਟ ਲੱਗ ਗਈ, ਇੱਕ ਪਾਸਾ ਮਾਰਿਆ ਗਿਆ। ਇਹ ਛੇੜ ਬੈਠਾ ਕਰੰਟ ਨੂੰ ਉਲਟਾ। ਪੜਨ ਦਾ ਕੁਝ ਹੋਰ ਲੱਗਿਆ ਸੀਗਾ, ਦੇਖ ਕੇ ਰੀਸ ਕਰਨ ਲੱਗਿਆ ਸੀ ਕੁਝ, ਜਿਵੇਂ ਨਿਆਣੇ ਰੀਸ ਕਰ ਲੈਂਦੇ ਨੇ, ਉਹ ਲੱਗ ਗਈ ਕਰੰਟ, ਇੱਕ ਪਾਸਾ ਹੀ ਮਾਰਿਆ ਗਿਆ। ਹਾਂਜੀ, ਇਹ ਤਾਂ ਇਹਨੇ ਆਪਣਾ ਖੇਲ ਆਪੇ ਵਰਤਾਇਆ ਕੋਈ।